ਫਗਵਾੜਾ ਦੇ ਹਨੁਮਾਨ ਗੜ੍ਹੀ ਮੰਦਿਰ ਵਿਖੇ ਅੱਜ ਭਗਵਾਨ ਰਾਮ ਦੇ ਪ੍ਰਤੀ ਜੋਗਿੰਦਰ ਸਿੰਘ ਮਾਨ ਵੱਲੋਂ ਬੋਲੇ ਗਏ ਸ਼ਬਦਾਂ ਨੂੰ ਲੈ ਕੇ ਦੋਵੇਂ ਧਿਰਾਂ ਨੇ ਆਪਸ ਵਿੱਚ ਬੈਠ ਕੇ ਸਮਝੌਤਾ ਕਰ ਲਿਆ ਹੈ, ਜਿਸ ਨੂੰ ਲੈ ਕੇ ਅੱਜ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਜੋਗਿੰਦਰ ਸਿੰਘ ਮਾਨ ਆਪਣੇ ਸਮਰਥਕਾਂ ਨਾਲ ਹਨੁਮਾਨ ਗੜ੍ਹੀ ਮੰਦਿਰ ਪਹੁੰਚੇ। ਮੌਕੇ ਤੇ ਹਨੁਮਾਨ ਗੜ੍ਹੀ ਮੰਦਿਰ ਵਿਖੇ ਮੱਥਾ ਟੇਕਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਕਿ ਕਿਹਾ ਹਲਕਾ ਇੰਚਾਰਜ ਜੋਗਿੰਦਰ ਸਿੰਘ ਮਾਨ ਨੇ ਅਤੇ ਹਿੰਦੂ ਸਮਾਜ ਦੇ ਨੇਤਾਵਾਂ ਨੇ। PHAGWARA EXPRESS NEWS ਤੋਂ ਵਿਨੋਦ ਸ਼ਰਮਾ ਦੀ ਰਿਪੋਰਟ।
ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵਕ ਸਾਈਆਂ, ਕੋਈ ਅਲਾਏ। ਭਾਰਤ ਦੀ ਸੰਸਕ੍ਰਿਤੀ ਬਹੁਤ ਧਰਮੀ ਸੰਸਕ੍ਰਿਤੀ। ਭਾਰਤ ਦੇ ਸੰਵਿਧਾਨ ਦੇ ਮੁਤਾਬਕ ਹਰ ਬੰਦੇ ਨੂੰ ਧਰਮ ਦੀ, ਸਮਾਜ ਦੀ, ਆਪਣੇ ਆਰਥਿਕ ਦੀ ਔਰ ਸਮਾਜਿਕ ਦੀ ਆਜ਼ਾਦੀ। ਇਲੈਕਸ਼ਨ ਦੇ ਵਿੱਚ ਜਿਸ ਤਰ੍ਹਾਂ ਦਾ ਟੈਂਪਰੇਚਰ ਬਣਿਆ ਹੋਇਆ ਸੀ, ਉਸ ਦੇ ਮੁਤਾਬਕ I always worship the Prabhu Ram and Prabhu Valmiki ji. Election ਦੇ ਵਿੱਚ ਇਸ ਤਰ੍ਹਾਂ ਦਾ ਟੈਂਪਰੇਚਰ ਸੀ ਜਿਸ ਵਿੱਚ ਟੂ ਹਾਈ, ਪੋਲੀਟੀਕਲ ਪਾਰਟੀਆਂ ਦੇ ਆਪਣੇ ਆਪਣੇ ਪ੍ਰੈਸ਼ਰ, ਵੋਟਾਂ ਦੀ ਦੌੜ ਲੱਗੀ ਹੋਈ ਸੀ ਔਰ ਇੱਕ ਜੋਸ਼ ਦੇ ਵਿੱਚ ਜਾਂ ਇਸ ਤਰ੍ਹਾਂ ਦੇ ਜਦੋਂ ਇਲੈਕਸ਼ਨ ਕਰਨ ਦੀ ਤੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਹੋ ਜਾਂਦੀਆਂ ਨੇ, ਕੁਛ ਕੋਈ ਮਿਸਅੰਡਰਸਟੈਂਡਿੰਗ। ਇਸ ਮੈਂ ਪਹਿਲੋਂ ਕਿਹਾ ਸੀ ਕਿ ਬਾਣੀ ਦੇ ਵਿੱਚ ਮੈਂ ਬਾਣੀ ਦੀ ਤੁਕ ਆਪ ਨਾਲ ਸਾਂਝੀ ਕੀਤੀ ਹੈ ਕਿ ਜੋਗਿੰਦਰ ਸਿੰਘ ਵਰਗਾ ਆਦਮੀ ਜਿਸਨੇ ਸਾਰੀ ਉਮਰ ਆਪਣੇ ਰੀਤੀ ਨੂੰ ਬਣਾ ਕੇ ਰੱਖਿਆ ਹੋਵੇ, ਉਹ ਕੋਈ ਐਸੀ ਗੱਲ ਮੂੰਹ ਚੋਂ ਕਹਿ ਜਾਵੇ, ਕਦੀ ਹੋ ਨਹੀਂ ਸਕਦਾ। ਇਹ ਬਹੁਤ ਅੱਛਾ। ਮੈਂ ਤਾਂ ਇੱਥੋਂ ਤੱਕ ਚਲ ਗਿਆ ਕਿ ਮੈਂ ਸਮਝਿਆ ਮਨ ਮੰਦਿਰ ਤਨ ਵੇਸ ਕਲੰਦਰ ਘਾਟੀ ਨਾਵਾਂ ਇੱਕ ਸ਼ਬਦ ਮੇਰੇ ਪ੍ਰਾਣ ਬਹੁਤ ਜ਼ਿਆਦਾ। ਸਭ ਦੀ ਸਤਿਕਾਰ ਮਾਣ ਬੈਠੇ ਹਾਂ ਸਾਰੇ। ਅੱਜ ਮੀਟਿੰਗ ਹੋਈ ਤੇ ਸਾਰੇ ਸੱਜਣ ਬੈਠ ਕੇ ਬਹੁਤ ਅੱਛੇ ਤਰੀਕੇ ਨਾਲ ਗੱਲ ਕੀਤੀ ਹੈ। ਆਈ ਵੈਰੀ ਹੈਪੀ ਕਿ ਅਸੀਂ ਸਮਾਜ ਧਾਰਮਿਕ ਤੌਰ ਤੇ ਸਾਰੇ ਇਕੱਠੇ ਹਾਂ। ਕਿਸੇ ਵੀ ਧਰਮ ਨੂੰ ਮੰਨ ਕੇ ਸਤਿਕਾਰ ਤੇ ਮਾਣ ਸਭ ਦਾ ਬਣਾ ਕੇ ਰੱਖਾਂਗੇ। ਬਹੁਤ ਬਹੁਤ।
ਜੈ ਵਾਲਮੀਕੀ, ਜੈ ਸ਼੍ਰੀ ਰਾਮ। ਜੋ ਪਿਛਲੇ ਕੁਝ ਦਿਨਾਂ ਚੋਂ ਆਪਸ 'ਚ ਗਲਤਫਹਿਮੀ ਦਾ ਮਾਹੌਲ ਸੀ, ਅੱਜ ਬਹੁਤ ਵਧੀਆ ਮਾਹੌਲ ਦੇ ਵਿੱਚ ਸਾਰੇ ਅਸੀਂ ਭਰਾਵਾਂ ਦਾ ਬੈਠ ਕੇ ਬਹੁਤ ਵਧੀਆ ਢੰਗ ਨਾਲ ਉਸ ਗੱਲ ਦਾ ਨਿਪਟਾਰਾ ਹੋ ਗਿਆ। ਜੋ ਗੱਲ ਦਾ ਸੀਗਾ, ਉਹ ਗੱਲ ਵਿੱਚੋਂ ਖਤਮ ਹੋ ਗਈ ਹੈ। ਹੁਣ ਮੁੜ ਕੇ ਇੱਕ ਵਾਰੀ ਫੇਰ ਸਾਡੀ ਜੋ ਹਿੰਦੂ ਸ਼ਕਤੀ ਆ, ਉਹ ਇੱਕ ਵਾ ਔਰ ਸਾਰੇ ਸ਼ਹਿਰ ਦੇ ਮਾਹੌਲ ਨੂੰ ਅਸੀਂ ਇਸੇ ਤਰ੍ਹਾਂ ਵਧੀਆ ਬਣਾਈਏ, ਸਾਡੀ ਜ਼ਿੰਮੇਵਾਰੀ ਵੀ ਬਣਦੀ ਆ। ਮਾਨ ਸਾਹਿਬ ਸਾਡੇ ਆਦਰਨੀ ਆ, ਸਾਡੇ ਵੱਡੇ ਆ, ਹਰ ਵਾਰ ਸਾਡੇ ਕੰਮ ਆਉਂਦੇ ਆ ਔਰ ਉਹਨਾਂ ਨੇ ਜੋ ਮਤਲਬ ਆਪਣੀ ਗੱਲ ਦਾ ਸੀਗਾ, ਉਹ ਗੱਲ ਦਾ ਬਿਲਕੁਲ ਸਾਡਾ ਆਪਸ ਦੇ ਵਿੱਚ ਸਾਰਿਆਂ ਦੇ ਵਿੱਚ ਹਿੰਦੂ ਸਮਾਜ 'ਚ ਆਪਸ ਦੇ ਵਿੱਚ ਬੈਠ ਕੇ ਨਿਪਟਾਰਾ ਹੋ ਗਿਆ। ਹੁਣ ਕਿਸੇ ਦੇ ਮਨ ਦੇ ਵਿੱਚ ਵੀ ਕੋਈ ਇੱਕ ਦੂਜੇ ਦੇ ਪ੍ਰਤੀ ਕੋਈ ਇਦਾਂ ਦੀ ਗੱਲ ਨਹੀਂ, ਉਹ ਪਹਿਲਾਂ ਵੀ ਨਹੀਂ ਸੀ, ਕੁਝ ਗਲਤਫਹਿਮੀਆਂ ਸੀ, ਉਹ ਪੇਪਰ ਦੇ ਵਿੱਚ ਵੀ ਗਲਤਫਹਿਮੀ ਹੋ ਜਾਂਦੀ ਆ, ਉਹਦਾ ਅੱਜ ਨਿਪਟਾਰਾ ਹੋ ਗਿਆ ਆ। ਔਰ ਭਗਵਾਨ ਵਾਲਮੀਕੀ ਜੀ ਦਾ ਅਸੀਂ ਆਸ਼ੀਰਵਾਦ ਲੈ ਕੇ ਮੁੜ ਕੇ ਫਿਰ ਇੱਕ ਵਾਰੀ ਸਾਰੇ ਫਗਵਾੜੇ ਦੇ ਵਿੱਚ ਉਦਾਂ ਹੀ ਭਾਈਚਾਰੇ ਦਾ ਮਾਹੌਲ ਬਣਾਈਏ। ਜੈ ਸ਼੍ਰੀ ਰਾਮ, ਜੈ ਵਾਲਮੀਕੀ।
ਪਿਛਲੇ ਦਿਨੀ ਜੋ ਮਾਹੌਲ ਸੀ ਕਿਸੇ ਗੱਲ ਨੂੰ ਲੈ ਕੇ, ਅੱਜ ਸਾਰੇ ਸਾਂਝਾ ਭਾਈਚਾਰੇ ਨੇ ਬੈਠ ਕੇ, ਵਾਲਮੀਕੀ ਸਮਾਜ ਨੇ ਅਤੇ ਉਧਰੋਂ ਹਿੰਦੂ ਸਮਾਜ ਨੇ ਰਲ ਕੇ, ਸਾਰੀ ਇੱਕ ਟੀਮ ਨੇ, ਸਾਰੇ ਹਿੰਦੂ ਸਮਾਜ ਨੇ ਇਕੱਠੇ ਹੋ ਕੇ ਉਸ ਗੱਲ ਦਾ ਨਿਪਟਾਰਾ ਕਰਤਾ। ਅਸੀਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਇੱਦਾਂ ਹੀ ਸਾਰਾ ਸਾਰਾ ਭਾਈਚਾਰਾ ਮਾਹੌਲ ਬਣਿਆ ਰਹੇ। ਇਸ ਕਰਕੇ ਸਾਰਿਆਂ ਦਾ ਧੰਨਵਾਦ, ਖਾਸ ਕਰਕੇ ਮਾਨ ਸਾਹਿਬ ਨੇ ਜਿਹੜੀ ਇਹ ਬੜੱਪਣ ਕੀਤਾ, ਇਹਨਾਂ ਨੇ ਇਸ ਗੱਲ ਦਾ ਨਿਪਟਾਰਾ ਕਰ ਲਿਆ, ਇਸ ਲਈ ਅਸੀਂ ਪਾਤਰਾਂ ਨੂੰ ਵਧਾਈ ਦਿੰਦੇ ਹਾਂ ਔਰ ਨਾਲ ਹੀ ਸਾਰਿਆਂ ਨੂੰ ਧੰਨਵਾਦ ਕਰਦੇ ਹਾਂ। ਬੋਲ ਵਾਲਮੀਕ ਭਗਵਾਨ ਕੀ ਜੈ।